ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਅਸੀਂ ਜੀ ਗਾਜਰਾਂ, ਮਟਰ ਤੇ ਆਲੂ ਦੀ ਸੁੱਕੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇਹਦੇ ਲਈ ਜੀ ਮੈਂ ਗਾਜਰ, ਮਟਰ ਤੇ ਆਲੂਆਂ ਨੂੰ ਕੱਟ ਕੇ ਤਿਆਰ ਕਰ ਲਿਆ ਸੀਗਾ। ਇੱਕ ਬੜਾ ਟਮਾਟਰ ਲਿਆ ਹੈ ਤੇ ਤਿੰਨ ਮੀਡੀਅਮ ਸਾਈਜ਼ ਦੇ ਜੀ ਪਿਆਜ਼ ਲਏ ਹੈ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਛਿੱਲ ਲਿਆ ਹੈ ਤੇ 15 ਤੋਂ 20 ਹਰੀਆਂ ਮਿਰਚਾਂ ਹੈ, ਅਦਰਕ ਹੈ ਜੀ ਤੇ ਲਸਣ ਦੀ ਇੱਕ ਗੱਠੀ ਹੈ ਜੀ। ਇਹਨਾਂ ਨੂੰ ਸਾਰਿਆਂ ਨੂੰ ਮੈਂ ਕੱਟ ਕੇ ਤਿਆਰ ਕਰ ਲਿਆ ਸੀਗਾ, ਬਟ ਇਹਨਾਂ ਨੂੰ ਵਾਸ਼ ਕਰਨਾ ਰਹਿੰਦਾ ਸੀਗਾ ਤੇ ਹੁਣ ਆਪਾਂ ਇਹਨਾਂ ਨੂੰ ਵਾਸ਼ ਕਰਕੇ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਸਬਜ਼ੀ ਨੂੰ ਅਸੀਂ ਉਦੋਂ ਤੱਕ ਧੋਵਾਂਗੇ ਜਦੋਂ ਤੱਕ ਜਿਹੜਾ ਪਾਣੀ ਹੈ ਉਹ ਸਾਫ਼ ਨਹੀਂ ਹੋ ਜਾਂਦਾ, ਤੇ ਇਸੇ ਤਰ੍ਹਾਂ ਮੈਂ ਇਸ ਨੂੰ 3 ਤੋਂ 4 ਵਾਰ ਚੰਗੀ ਤਰ੍ਹਾਂ ਧੋਊਂਗੀ ਤੇ ਉਸ ਤੋਂ ਬਾਅਦ ਵੀ ਆਪਾਂ ਇਸ ਨੂੰ ਪਾਣੀ ਦੇ ਵਿੱਚ ਪਾ ਕੇ ਛੱਡ ਦੇਵਾਂਗੇ ਤਾਂ ਜੋ ਸਾਡੇ ਆਲੂ ਹੈ ਜੀ ਉਹ ਕਾਲੇ ਨਾ ਪੈਣ। ਤੇ ਅਗਰ ਸਬਜ਼ੀ ਦੀ ਕੁਆਂਟੀਟੀ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਮੈਂ ਅੱਧਾ ਕਿੱਲੋ ਮਟਰ ਲਏ ਹੈ, ਅੱਧਾ ਕਿੱਲੋ ਗਾਜਰਾਂ ਲਈਆਂ ਨੇ ਤੇ ਤਿੰਨ ਵੱਡੇ ਸਾਈਜ਼ ਦੇ ਜੀ ਆਲੂ ਲਏ ਹੈ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮੈਂ ਕੱਟ ਲਿਆ ਸੀਗਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਵਾਸ਼ ਕਰ ਰਹੇ ਹਾਂ। ਸਬਜ਼ੀ ਸਾਡੀ ਸਾਰੀ ਧੋ ਕੇ ਤਿਆਰ ਸੀਗੀ ਜੀ। ਹੁਣ ਵਾਰੀ ਸੀਗੀ ਜੀ ਇਹਨੂੰ ਚੌਪ ਕਰਨ ਦੀ ਤੇ ਪਿਆਜ਼ ਆਪਾਂ ਧੋ ਲਏ ਸੀਗੇ ਤੇ ਹੁਣ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਕੇ ਤਿਆਰ ਕਰਾਂਗੇ। ਜਿਵੇਂ ਤੁਸੀਂ ਦੇਖ ਹੀ ਸਕਦੇ ਹੋ, ਮੈਂ ਚੌਪਰ ਦੀ ਹੈਲਪ ਦੇ ਨਾਲ ਜਿਹੜੇ ਆਪਣੇ ਪਿਆਜ਼ ਇਹਨਾਂ ਨੂੰ ਬਰੀਕ ਕੱਟ ਕੇ ਤਿਆਰ ਕਰ ਲਵਾਂਗੀ। ਇੱਥੇ ਮੈਂ ਤੁਹਾਨੂੰ ਪਿਆਜ਼ ਕੱਟ ਕੇ ਵੀ ਦਿਖਾ ਰਹੀ ਹਾਂ। ਤੇ ਇਸੇ ਤਰ੍ਹਾਂ ਅਸੀਂ ਬਾਕੀ ਦੇ ਜਿਹੜੇ ਆਪਾਂ ਪਿਆਜ਼ ਲਏ ਆ, ਉਹ ਵੀ ਜੀ ਇੱਦਾਂ ਹੀ ਬਰੀਕ ਕੱਟ ਕੇ ਤਿਆਰ ਕਰ ਲਵਾਂਗੇ। ਤੇ ਸੁੱਕੀ ਸਬਜ਼ੀ ਦੇ ਵਿੱਚ ਬਰੀਕ ਪਿਆਜ਼ ਹੀ ਜੀ ਵਧੀਆ ਲੱਗਦੇ ਹੈ। ਤੇ ਇਸੇ ਤਰ੍ਹਾਂ ਮੈਂ ਸਾਰੇ ਪਿਆਜ਼ ਜਿਹੜੇ ਜੀ ਉਹ ਕੱਟ ਕੇ ਤਿਆਰ ਕਰ ਲਏ ਸੀਗੇ।
ਪਿਆਜ਼ ਸਾਡੇ ਸਾਰੇ ਕੱਟ ਕੇ ਤਿਆਰ ਸੀਗੇ, ਇਹਨਾਂ ਨੂੰ ਮੈਂ ਬਹੁਤ ਹੀ ਬਰੀਕ ਕੱਟਿਆ ਹੈ ਤੇ ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਜੀ। ਤੇ ਹੁਣ ਇਸੀ ਚੋਪਰ ਦੇ ਉੱਤੇ ਆਪਾਂ ਜਿਹੜਾ ਟਮਾਟਰ ਹੈ ਜੀ, ਉਹ ਵੀ ਕੱਟ ਕੇ ਤਿਆਰ ਕਰਾਂਗੇ। ਟਮਾਟਰ ਨੂੰ ਵੀ ਆਪਾਂ ਬਿਲਕੁਲ ਜੀ ਪਿਆਜ਼ਾਂ ਦੀ ਤਰ੍ਹਾਂ ਹੀ ਬਿਲਕੁਲ ਬਰੀਕ ਕੱਟ ਕੇ ਤਿਆਰ ਕਰਨਾ ਹੈ। ਵੈਸੇ ਤੁਸੀਂ ਮੈਨੂੰ ਦੇਖਿਆ ਹੀ ਹੋਊਗਾ ਜੀ, ਮੈਂ ਮੋਸਟਲੀ ਜਿਹੜੇ ਟਮਾਟਰ ਹੈ ਜੀ, ਉਹ ਅਦਰਕ ਲਸਣ ਦੇ ਪੇਸਟ ਨਾਲ ਹੀ ਗ੍ਰਾਈਂਡ ਕਰਦੀ ਹੁੰਦੀ ਹਾਂ, ਕਿਉਂਕਿ ਉਹ ਵਾਲੀਆਂ ਸਬਜ਼ੀਆਂ ਜ਼ਿਆਦਾਤਰ ਜੀ ਤਰੀ ਵਾਲੀਆਂ ਹੁੰਦੀਆਂ ਨੇ। ਬਟ ਜਿੱਦਾਂ ਆਪਾਂ ਸੁੱਕੀ ਸਬਜ਼ੀ ਅੱਜ ਬਣਾ ਰਹੇ, ਇਹਦੇ ਵਿੱਚ ਆਪਾਂ ਟਮਾਟਰ ਜਿਹੜੇ ਜੀ ਕੱਟ ਕੇ ਐਡ ਕਰਾਂਗੇ। ਟਮਾਟਰ ਵੀ ਆਪਾਂ ਸਾਰੇ ਕੱਟ ਕੇ ਤਿਆਰ ਕਰ ਲਏ ਸੀਗੇ। ਹੁਣ ਮੈਂ ਤੁਹਾਨੂੰ ਬਾਕੀ ਦਾ ਸਮਾਨ ਦੱਸ ਦਿੰਨੀ ਆ। ਇਹਦੇ ਵਿੱਚ ਮੈਂ 20 ਤੋਂ 22 ਮਿਰਚਾਂ ਲਈਆਂ ਹੈ ਜੀ, ਅਦਰਕ ਲਿਆ ਹੈ, ਲਸਣ ਲਿਆ ਹੈ। ਮਿਰਚਾਂ ਦੀ ਕੁਆਂਟਿਟੀ ਜੀ ਅਸੀਂ ਇਸ ਵਿੱਚ ਥੋੜ੍ਹੀ ਜਿਹੀ ਜ਼ਿਆਦਾ ਲਈ ਹੈ, ਕਿਉਂਕਿ ਜਿਹੜੀਆਂ ਇਹ ਤੁਸੀਂ ਮਿਰਚਾਂ ਦੇਖ ਰਹੇ ਹੋ, ਇਹ ਜ਼ਿਆਦਾ ਕੌੜੀਆਂ ਨਹੀਂ ਸੀਗੀਆਂ, ਇਸ ਕਰਕੇ ਸਾਨੂੰ ਇਹਨਾਂ ਨੂੰ ਡਬਲ ਹੀ ਯੂਜ਼ ਕਰਨਾ ਪਿਆ। ਅਦਰਵਾਈਜ਼ ਆਪਾਂ ਇਸ 'ਚ 12 ਤੋਂ 15 ਮਿਰਚਾਂ ਯੂਜ਼ ਕਰਨੀਆਂ ਸੀਗੀਆਂ, ਬਟ ਕੌੜੀਆਂ ਨਾ ਹੋਣ ਕਰਕੇ ਆਪਾਂ ਇਹਨਾਂ ਨੂੰ ਡਬਲ ਲਿਆ ਹੈ। ਤੇ ਹੁਣ ਮੈਂ ਇਹਨਾਂ ਨੂੰ ਕੱਟ ਕਰਕੇ ਚੌਪਰ ਦੇ ਵਿੱਚ ਪਾ ਲੂੰਗੀ। ਸਾਰਾ ਅਦਰਕ ਲਸਣ ਮੈਂ ਚੌਪਰ ਦੇ ਵਿੱਚ ਪਾ ਲਿਆ ਸੀਗਾ ਤੇ ਹੁਣ ਆਪਾਂ ਇਸ ਨੂੰ ਗ੍ਰਾਈਂਡ ਕਰਕੇ ਇਸ ਦਾ ਜਿਹੜਾ ਪੇਸਟ ਹੈ ਜੀ, ਜੋ ਆਪਾਂ ਪਹਿਲਾਂ ਹਰ ਵੀਡੀਓ ਦੇ ਵਿੱਚ ਤਿਆਰ ਕਰਦੇ ਹਾਂ ਜੀ, ਉਹ ਕਰਾਂਗੇ। ਪੇਸਟ ਆਪਣਾ ਗ੍ਰਾਈਂਡ ਹੋ ਕੇ ਜੀ ਤਿਆਰ ਸੀਗਾ। ਹੁਣ ਟਾਈਮ ਸੀਗਾ ਜੀ ਸਬਜ਼ੀ ਨੂੰ ਤੜਕਾ ਲਗਾਉਣ ਦਾ। ਸਭ ਤੋਂ ਪਹਿਲਾਂ ਆਪਾਂ ਕੜਾਹੀ ਰੱਖ ਲਈ ਹੈ ਜੀ। ਕੜਾਹੀ ਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰ ਲਵਾਂਗੇ ਤੇ ਇਸ ਦੇ ਵਿੱਚ ਦੋ ਕੜਛੀਆਂ ਜੀ ਤੇਲ ਦੀਆਂ ਆਪਾਂ ਐਡ ਕਰਾਂਗੇ। ਇਹ ਕੜਛੀ ਛੋਟੀ, ਅਗਰ ਤੁਸੀਂ ਬੜੀ ਕੜਛੀ ਲੈਂਦੇ ਹੋ ਤਾਂ ਤੁਸੀਂ ਇੱਕ ਵੀ ਪਾ ਸਕਦੇ ਹੋ। ਇਹ ਛੋਟੀ ਕੜਛੀ ਸੀਗੀ, ਇਸ ਕਰਕੇ ਇਸ ਵਿੱਚ ਮੈਂ ਦੋ ਯੂਜ਼ ਕੀਤੀਆਂ ਹੈ। ਤੇ ਜਦੋਂ ਤੱਕ ਤੇਲ ਦਾ ਕੱਚਾਪਨ ਖਤਮ ਨਹੀਂ ਹੋ ਜਾਂਦਾ, ਆਪਾਂ ਇਸ ਨੂੰ ਗਰਮ ਕਰਾਂਗੇ। ਤੇਲ ਆਪਣਾ ਗਰਮ ਹੋ ਗਿਆ ਸੀਗਾ, ਤੁਸੀਂ ਦੇਖ ਹੀ ਰਹੇ ਹੋ ਭਾਫ ਨਿਕਲ ਰਹੀ ਹੈ ਜੀ ਤੇਲ ਚੋਂ। ਤੇ ਆਪਾਂ ਇਸ ਦੇ ਵਿੱਚ 2 ਚਮਚ ਜੀਰੇ ਦੇ ਪਾ ਦੇਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਤੇਲ ਜ਼ਿਆਦਾ ਗਰਮ ਹੋਣ ਕਰਕੇ ਜੀਰਾ ਆਪਣਾ ਨਾਲ ਦੀ ਨਾਲ ਭੁੰਨਿਆ ਗਿਆ। ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਜੀ ਜਿਹੜੇ ਆਪਾਂ ਪਿਆਜ਼ ਕੱਟ ਕੇ ਰੱਖੇ ਹੋਏ ਆ, ਉਹ ਐਡ ਕਰਾਂਗੇ। ਜਿਵੇਂ ਤੁਸੀਂ ਦੇਖ ਰਹੇ ਹੋ, ਮੈਂ ਇਸ ਦੇ ਵਿੱਚ ਪਿਆਜ਼ ਵੀ ਐਡ ਕਰ ਦਿੱਤੇ ਆ ਤੇ ਹੁਣ ਆਪਾਂ ਇਹਨਾਂ ਨੂੰ ਵੀ ਗੋਲਡਨ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਭੁੰਨਾਂਗੇ। ਜਦੋਂ ਤੱਕ ਸਾਡੇ ਪਿਆਜ਼ ਜਿਹੜੇ ਗੋਲਡਨ ਬਰਾਊਨ ਨਹੀਂ ਹੋ ਜਾਂਦੇ, ਆਪਾਂ ਹਲਕੀ ਹਲਕੀ ਕੜਛੀ ਦੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਚਲਾਉਂਦੇ ਰਵਾਂਗੇ। ਤੇ 4 ਤੋਂ 5 ਮਿੰਟ ਦੇ ਬਾਅਦ ਆਪਣੇ ਜਿਹੜੇ ਪਿਆਜ਼ ਸੀਗੇ ਜੀ, ਉਹ ਵੀ ਪੱਕ ਕੇ ਤਿਆਰ ਸੀਗੇ ਤੇ ਹੁਣ ਆਪਾਂ ਇਹਨਾਂ ਦੇ ਵਿੱਚ ਟਮਾਟਰ ਐਡ ਕਰ ਦੇਵਾਂਗੇ। ਟਮਾਟਰ ਐਡ ਕਰਨ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਪਿਆਜ਼ਾਂ ਦੇ ਵਿੱਚ ਮਿਕਸ ਕਰਾਂਗੇ, ਜਿਵੇਂ ਤੁਸੀਂ ਦੇਖ ਹੀ ਰਹੇ ਹੋ ਜੀ। ਤੇ ਉਸ ਦੇ ਨਾਲ ਹੀ ਆਪਾਂ ਸਭ ਤੋਂ ਪਹਿਲਾਂ ਜਿਵੇਂ ਆਪਾਂ ਟਮਾਟਰ 'ਚ ਕੱਟ ਕੇ ਐਡ ਕੀਤੇ ਹੈ, ਤਾਂ ਅਸੀਂ ਇਸ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਨਮਕ ਐਡ ਕਰਾਂਗੇ। ਨਮਕ ਐਡ ਕਰਨੇ ਨਾਲ ਆਪਣੇ ਜਿਹੜੇ ਟਮਾਟਰ ਜਲਦੀ ਗਲ ਕੇ ਤਿਆਰ ਹੋ ਜਾਣਗੇ। ਬਾਕੀ ਦੇ ਜਿਹੜੇ ਆਪਾਂ ਸੁੱਕੇ ਮਸਾਲੇ ਜੀ ਐਡ ਕਰਨੇ, ਆਪਾਂ ਬਾਅਦ ਦੇ ਵਿੱਚ ਕਰਾਂਗੇ, ਬਟ ਟਮਾਟਰ ਦੇ ਨਾਲ ਦੀ ਨਾਲ ਆਪਾਂ ਨਮਕ ਵੀ ਐਡ ਕਰ ਦਿੱਤਾ ਹੈ। ਤੇ ਹੁਣ ਇਸ ਨੂੰ ਵੀ ਚੰਗੀ ਤਰ੍ਹਾਂ ਜਦ ਤੱਕ ਆਪਣੇ ਟਮਾਟਰ ਗਲ ਨਹੀਂ ਜਾਂਦੇ, ਉਦੋਂ ਤੱਕ ਹੀ ਭੁੰਨਾਂਗੇ। ਤੇ ਤਕਰੀਬਨ ਆਪਣੇ ਟਮਾਟਰ ਵੀ ਗਲ ਕੇ ਤਿਆਰ ਹੋ ਗਏ ਸੀਗੇ। ਤੇ ਹੁਣ ਆਪਾਂ ਇਸ ਦੇ ਵਿੱਚ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਐਡ ਕੀਤਾ ਹੈ ਤੇ ਇਸ ਨੂੰ ਵੀ ਹੁਣ ਆਪਾਂ ਮਸਾਲੇ ਦੇ ਨਾਲ ਹੀ ਭੁੰਨ ਕੇ ਤਿਆਰ ਕਰਾਂਗੇ।
ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਇਸ ਨੂੰ ਵੀ ਮੈਂ ਇਸ ਦੇ ਨਾਲ ਹੀ ਐਡ ਕਰਕੇ ਚੰਗੀ ਤਰ੍ਹਾਂ ਮਿਕਸ ਕਰਿਆ ਹੈ ਤੇ ਉਸ ਤੋਂ ਬਾਅਦ ਆਪਾਂ ਭੁੰਨਾਂਗੇ। ਮਿਰਚ ਦਾ ਪੇਸਟ ਭੁੰਨਣ ਵੇਲੇ ਤੁਸੀਂ ਧਿਆਨ ਰੱਖਣਾ ਹੈ ਕਿ ਜਿਹੜਾ ਇਹ ਵਾਲਾ ਮਸਾਲਾ ਹੈ ਜੀ, ਇਹ ਜਦ ਤੱਕ ਤੜਕ ਕੇ ਅੱਖਾਂ ਦੇ ਵਿੱਚ ਪੈਂਦਾ ਹੈ, ਤਾਂ ਇਸ ਨੂੰ ਭੁੰਨਣ ਲੱਗੇ ਤੁਸੀਂ ਆਪਣਾ ਅੱਖਾਂ ਦਾ ਖਾਸ ਧਿਆਨ ਰੱਖਣਾ ਹੈ ਜੀ। ਤੇ ਮਸਾਲਾ ਆਪਣਾ ਜੀ ਤਕਰੀਬਨ 2 ਤੋਂ 3 ਮਿੰਟ ਅਸੀਂ ਇਹਨੂੰ ਭੁੰਨ ਕੇ ਚੰਗੀ ਤਰ੍ਹਾਂ ਤਿਆਰ ਕਰਾਂਗੇ। ਮਸਾਲਾ ਸਾਡਾ ਭੁੰਨ ਕੇ ਤਿਆਰ ਸੀਗਾ ਤੇ ਹੁਣ ਆਪਾਂ ਇਸ ਦੇ ਵਿੱਚ ਬਾਕੀ ਦੇ ਸੁੱਕੇ ਮਸਾਲੇ ਐਡ ਕਰਾਂਗੇ। ਇਸ ਦੇ ਵਿੱਚ ਮੈਂ 1 ਚਮਚ ਛੋਟਾ ਹਲਦੀ ਦਾ ਐਡ ਕੀਤਾ ਹੈ ਜੀ, 2 ਛੋਟੇ ਚਮਚ ਜੀ ਮੈਂ ਇਸ ਦੇ ਵਿੱਚ ਗਰਮ ਮਸਾਲਾ ਐਡ ਕੀਤਾ ਹੈ ਤੇ ਹਾਫ ਚਮਚ ਹੀ ਇਸ ਦੇ ਵਿੱਚ ਮੈਂ ਦੇਗੀ ਮਿਰਚ ਜਿਹੜੀ ਕਿ ਜੀ ਮੈਂ ਯੂਜ਼ ਕੀਤੀ ਹੈ। ਤੇ ਉਸ ਤੋਂ ਬਾਅਦ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਦੋਂ ਤੱਕ ਮਸਾਲੇ ਤੋਂ ਆਇਲ ਜਿਹੜਾ ਸੈਪਰੇਟ ਨਹੀਂ ਹੋ ਜਾਂਦਾ, ਉਦੋਂ ਤੱਕ ਹੀ ਅਸੀਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਮਸਾਲਾ ਸਾਡਾ ਸਾਰਾ ਜੀ ਭੁੰਨ ਕੇ ਤਿਆਰ ਸੀਗਾ। ਹੁਣ ਅਸੀਂ ਇਸ ਵਿੱਚ ਬਹੁਤ ਹੀ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਤਾਂ ਕਿ ਜੋ ਸਾਡਾ ਮਸਾਲਾ ਹੈ ਜੀ ਉਹ ਜਲੇ ਨਾ ਤੇ ਨਾ ਹੀ ਕੜਾਹੀ ਦੇ ਨਾਲ ਲੱਗੇ। ਇਸ ਕਰਕੇ ਆਪਾਂ ਇਸ ਵਿੱਚ ਬਿਲਕੁਲ ਨਾ ਦੇ ਬਰਾਬਰ ਪਾਣੀ ਪਾਵਾਂਗੇ, ਤਕਰੀਬਨ 3 ਤੋਂ 4 ਚਮਚ, ਕਿਉਂਕਿ ਇਹ ਸਬਜ਼ੀ ਆਪਾਂ ਬਿਨਾਂ ਪਾਣੀ ਤੋਂ ਬਣਾਉਣੀ ਹੈ, ਉਹ ਵੀ ਇਸ ਦੀ ਆਪਣੇ ਹੀ ਭਾਫ ਦੇ ਵਿੱਚ। ਤੇ ਪਾਣੀ ਆਪਾਂ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਪਹਿਲਾਂ ਜਦ ਤੱਕ ਪਾਣੀ ਸੁੱਕਦਾ ਨਹੀਂ ਹੈਗਾ, ਉਦੋਂ ਤੱਕ ਜਿਹੜੀ ਤੜਕੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਤੇ ਤੜਕਾ ਸਾਡਾ ਭੁੰਨ ਕੇ ਤਿਆਰ ਸੀਗਾ ਤੇ ਹੁਣ ਆਪਾਂ ਇਸ ਦੇ ਵਿੱਚ ਜਿਹੜੀ ਆਪਾਂ ਸਬਜ਼ੀ ਰੱਖੀ ਸੀਗੀ ਜੀ ਕੱਟ ਕੇ, ਉਹ ਐਡ ਕਰ ਦੇਵਾਂਗੇ ਤੇ ਹੁਣ ਇਸ ਨੂੰ ਤੜਕੇ ਦੇ ਵਿੱਚ ਐਡ ਕਰਾਂਗੇ। ਬਹੁਤ ਹੀ ਹਲਕੇ ਹਲਕੇ ਹੱਥਾਂ ਦੇ ਨਾਲ ਆਪਾਂ ਸਬਜ਼ੀ ਨੂੰ ਤੜਕੇ ਦੇ ਵਿੱਚ ਮਿਕਸ ਕਰਾਂਗੇ। ਸਬਜ਼ੀ ਮਿਕਸ ਕਰਨ ਤੋਂ ਬਾਅਦ ਹੀ ਆਪਾਂ ਇਸ ਨੂੰ ਢੱਕ ਕੇ ਭਾਫ ਦੇ ਵਿੱਚ ਪੱਕਣ ਦੇ ਲਈ ਛੱਡ ਦੇਵਾਂਗੇ। ਤੇ ਸਾਡੀ ਸਬਜ਼ੀ ਬਣ ਰਹੀ ਹੈ ਜੀ। ਜਦੋਂ ਤੱਕ ਆਪਣੀ ਸਬਜ਼ੀ ਬਣਦੀ ਹੈ, ਉਦੋਂ ਤੱਕ ਆਪਾਂ ਜਿਹੜਾ ਸਾਡਾ ਧਨੀਆ ਹੈ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਛਾਂਟ ਕੇ ਸਾਫ਼ ਕਰਕੇ ਰੱਖ ਲਵਾਂਗੇ। ਇੱਧਰ ਮੈਂ ਧਨੀਆ ਛਾਂਟ ਰਹੀ ਹਾਂ ਤੇ ਇਸ ਨੂੰ ਮੈਂ ਬਹੁਤ ਹੀ ਬਰੀਕ ਬਰੀਕ ਕੱਟ ਕੇ ਤਿਆਰ ਵੀ ਕਰ ਲੂੰਗੀ। ਬਰੀਕ ਕੱਟ ਕੇ ਆਪਾਂ ਇਸ ਨੂੰ ਧੋ ਕੇ ਸਾਈਡ ਤੇ ਰੱਖ ਲਵਾਂਗੇ ਤੇ ਜਦੋਂ ਤੱਕ ਆਪਣੀ ਸਬਜ਼ੀ ਨਹੀਂ ਬਣਦੀ, ਉਸ ਦਾ ਵੇਟ ਕਰਾਂਗੇ। ਸਬਜ਼ੀ ਨੂੰ ਬਣਦਿਆਂ ਤਕਰੀਬਨ 5 ਤੋਂ 7 ਮਿੰਟ ਹੋ ਗਏ ਆ ਤੇ ਹੁਣ ਆਪਾਂ ਇੱਕ ਵਾਰ ਸਬਜ਼ੀ ਨੂੰ ਚੈੱਕ ਕਰਦੇ ਹਾਂ।
ਸਬਜ਼ੀ 70% ਆਲਮੋਸਟ ਜਿਹੜੀ ਸਾਡੀ ਬਣ ਕੇ ਜੀ ਤਿਆਰ ਹੈ। ਤੇ ਆਪਾਂ ਸਬਜ਼ੀ ਨੂੰ ਵਿੱਚ ਵਿੱਚ ਜੀ ਚੈੱਕ ਕਰਦੇ ਰਵਾਂਗੇ ਤਾਂ ਕਿ ਸਾਡੀ ਜਿਹੜੀ ਸਬਜ਼ੀ ਹੈ ਜੀ ਉਹ ਨਾਲ ਨਾ ਲੱਗੇ ਤੇ ਨਾ ਹੀ ਜਲ ਜਾਵੇ। ਤੇ 70% ਆਲਮੋਸਟ ਸਬਜ਼ੀ ਬਣਨ ਤੋਂ ਬਾਅਦ ਆਪਾਂ ਇਸ ਨੂੰ ਫਿਰ ਢੱਕ ਕੇ ਛੱਡ ਦੇਵਾਂਗੇ ਜੀ। ਤੇ ਗੈਸ ਦੀ ਫਲੇਮ ਵੀ ਮੈਂ ਥੋੜ੍ਹੀ ਜਿਹੀ ਘੱਟ ਕਰਤੀ ਸੀਗੀ। ਤੇ 2 ਮਿੰਟ ਬਾਅਦ ਆਪਾਂ ਫੇਰ ਤੋਂ ਜੀ ਸਬਜ਼ੀ ਨੂੰ ਚੈੱਕ ਕਰ ਰਹੇ ਹਾਂ। ਸਬਜ਼ੀ ਆਲਮੋਸਟ ਬਣ ਕੇ ਸਾਡੀ ਤਿਆਰ ਹੀ ਹੈ, ਤੇ ਪਰ ਆਪਾਂ ਇਸ ਨੂੰ ਹਜੇ ਵੀ ਥੋੜ੍ਹਾ ਜਿਹਾ ਇਸ ਨੂੰ ਸੇਕ ਲਗਵਾਵਾਂਗੇ। ਤੇ ਜਦੋਂ ਤੱਕ ਆਪਣੀ ਸਬਜ਼ੀ ਪੂਰੀ ਰੈਡੀ ਹੁੰਦੀ ਹੈ, ਤਕਰੀਬਨ 1 ਤੋਂ 2 ਮਿੰਟ ਦਾ ਜੀ ਟਾਈਮ ਹੈ ਜੀ ਹੋਰ ਲੱਗੂਗਾ ਸਬਜ਼ੀ ਨੂੰ ਬਣਨ ਦੇ ਲਈ। ਤੇ 1 ਮਿੰਟ ਹੋਰ ਸੇਕ ਲਗਵਾਉਣ ਤੋਂ ਬਾਅਦ ਸਾਡੀ ਸਬਜ਼ੀ ਜੀ ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਗੈਸ ਦੀ ਫਲੇਮ ਕਰ ਦੇਵਾਂਗੇ ਬੰਦ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਹਰੇ ਧਨੀਏ ਦੇ ਨਾਲ ਗਾਰਨਿਸ਼ ਕਰਾਂਗੇ। ਤੇ ਇਹ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ ਤੇ ਬਹੁਤ ਜਲਦੀ ਬਣ ਕੇ ਤਿਆਰ ਹੁੰਦੀ ਹੈ। ਧਨੀਆ ਸਬਜ਼ੀ ਦੇ ਵਿੱਚ ਐਡ ਕਰਨ ਤੋਂ ਬਾਅਦ ਆਪਾਂ ਜਿਹੜਾ ਢੱਕਣ ਹੈ ਜੀ ਬੰਦ ਕਰ ਦੇਵਾਂਗੇ, ਤਾਂ ਕਿ ਜਿਹੜੇ ਧਨੀਏ ਦੀ ਖੁਸ਼ਬੂ ਹੈ ਵਿੱਚੇ ਰਹੇ। ਤੇ 1 ਮਿੰਟ ਭਾਫ ਬੰਦ ਕਰਨ ਤੋਂ ਬਾਅਦ ਹੁਣ ਆਪਾਂ ਸਬਜ਼ੀ ਚੈੱਕ ਕਰਦੇ ਹਾਂ ਜੀ। ਸਬਜ਼ੀ ਸਾਡੀ ਬਣ ਕੇ ਤਿਆਰ ਹੈ ਪੂਰੀ ਤਰ੍ਹਾਂ, ਬਹੁਤ ਵਧੀਆ ਤੇ ਕੱਲੀ ਕੱਲੀ ਸਬਜ਼ੀ ਬਣ ਕੇ ਤਿਆਰ ਹੋਈ ਸੀਗੀ ਤੇ ਟਾਈਮ ਵੀ ਬਹੁਤਾ ਨਹੀਂ ਲੱਗਿਆ। ਤੇ ਆਪਾਂ ਹੁਣ ਇਸ ਨੂੰ ਤੁਹਾਨੂੰ ਸਰਵ ਕਰਕੇ ਦਿਖਾਉਂਦੇ ਹਾਂ। ਅਗਰ ਵੀਡੀਓ ਵਧੀਆ ਲੱਗੀ ਹੋਵੇ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you.